ਅਜੇ ਤੇ ਸਾਡੇ ਲੀਡਰ ਆ ਹਵਾਈ ਦੌਰੇ ਕਰਕੇ ਵੇਖ ਰਹੇ ਆ, ਪਰ ਜਦੋਂ ਪਾਣੀ ਉਤਰਨਾ, ਤੁਸੀਂ ਵੇਖਿਓ, ਐਡਾ ਵੱਡਾ ਨੁਕਸਾਨ ਹੋ ਗਿਆ ਜਿਹਦੀ ਭਰਪਾਈ ਜਿਹੜੀ ਹੈ ਕਈ ਸਾਲਾਂ ਤੱਕ ਬੜੀ ਮੁਸ਼ਕਲ ਨਾਲ ਪੂਰੀ ਹੋਣੀ। ਕਣਕ ਵੀ ਨਹੀਂ ਕਿਸਾਨਾਂ ਕੋਲੋਂ ਬੀਜੀ ਜਾਣੀ, ਕਿਉਂਕਿ ਉੱਥੇ ਹੁਣ ਅਜੇ ਤੱਕ ਪਾਣੀ ਨਹੀਂ ਵਾਪਸ ਗਿਆ, ਮੁੜ ਕੇ ਸੇਮ ਦੀ ਜਿਹੜੀ ਮਾਰ ਵੀ ਪੈਣੀ ਹੈ। ਦੂਸਰੀ ਗੱਲ, ਜਿਹੜੇ ਮਕਾਨ ਡਿੱਗ ਚੁੱਕੇ ਨੇ, ਚੰਗੀਆਂ ਕੋਠੀਆਂ, ਗਰੀਬ ਬੰਦਾ ਜਿਹਦੇ ਕੋਲ ਜ਼ਮੀਨ ਵੀ ਹੈ ਨਹੀਂ, ਉਹਨਾਂ ਦੇ ਵੀ ਮਕਾਨ ਜਿਹੜੇ ਡਿੱਗ ਚੁੱਕੇ ਆ। ਜਿਸ ਤਰ੍ਹਾਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਸੀਗੇ, ਬੜੀ ਵੱਡੀ ਆਸ ਸੀ ਕਿ ਕੋਈ ਬੜਾ ਵੱਡਾ ਐਲਾਨ ਕਰਦੇ। 1600 ਕਰੋੜ ਦੀ ਉਹ ਰਾਸ਼ੀ ਦਾ ਐਲਾਨ ਕਰਕੇ ਗਏ ਨੇ। ਇਹ ਕੋਈ ਬਹੁਤੀ ਵੱਡੀ ਰਕਮ ਨਹੀਂ ਸੈਂਟਰ ਗਵਰਨਮੈਂਟ ਵਾਸਤੇ। ਇੱਕ ਸੂਬਾ ਪੰਜਾਬ ਜੋ ਹਿੰਦੁਸਤਾਨ ਦਾ ਦਿਲ ਮੰਨਿਆ ਜਾਂਦਾ, ਜੋ ਸਾਰੇ ਹਿੰਦੁਸਤਾਨ ਨੂੰ ਖੇਤੀਬਾੜੀ ਦੇ ਵਿੱਚ ਹਰ ਚੀਜ਼ ਜਿਹੜੀ ਆ ਖੇਤੀਬਾੜੀ ਤੋਂ ਮੁਹੱਈਆ ਕਰਵਾਉਂਦਾ, ਬਹੁਤ ਥੋੜ੍ਹੀ ਰਾਸ਼ੀ ਦੇ ਕੇ ਗਏ, ਬਹੁਤ ਤੰਗ ਦਿਲੀ ਦਾ ਉਹਨਾਂ ਸਬੂਤ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬਿਕਰਮਜੀਤ ਕੰਗ, Jujhar Times ਤੋਂ ਪੱਤਰਕਾਰ। Jujhar Times ਨਿਊਜ਼ ਵਿੱਚ ਤੁਹਾਡਾ ਆਪ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਸਾਡਾ ਜੋ ਵਿਸ਼ਾ ਹੈ, ਵਿਸ਼ਾ ਹੈ ਜੋ ਪੰਜਾਬ ਵਿੱਚ ਹੜ੍ਹਾਂ ਦੇ ਨਾਲ ਤਬਾਹੀ ਮੱਚੀ ਹੋਈ ਆ, ਹਰ ਥਾਂ ਥਾਂ ਤੇ ਘਰਾਂ ਦੇ ਘਰ ਰੁੜ੍ਹ ਗਏ, ਜ਼ਮੀਨਾਂ ਦੀਆਂ ਫਸਲਾਂ ਹਜ਼ਾਰਾਂ ਏਕੜ, ਲੱਖਾਂ ਦੇ ਤਕਰੀਬਨ ਜੋ ਫਸਲਾਂ ਨੇ ਉਹ ਬਰਬਾਦ ਹੋ ਗਈਆਂ। ਉਸ ਦੇ ਵਿੱਚ ਥਾਂ ਥਾਂ ਤੇ ਜੋ ਅੱਜ ਪ੍ਰਧਾਨ ਮੰਤਰੀ ਸਾਹਿਬ ਪਠਾਨਕੋਟ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆ ਕੇ ਜੋ ਲੋਕਾਂ ਦੀ ਸਾਰ ਲੈ ਰਹੇ ਹਨ, ਸੀਐਮ ਸਾਹਿਬ ਵੱਲੋਂ ਜੋ ਐਲਾਨ ਕੀਤਾ ਜਾ ਰਿਹਾ, ਉਸੇ ਵਿਸ਼ੇ ਦੇ ਵਿੱਚ ਅੱਜ ਅਸੀਂ ਸੀਨੀਅਰ ਕਾਂਗਰਸੀ ਆਗੂ ਹਰਪਾਲ ਸਿੰਘ ਢਿੱਲੋਂ, ਜੋ ਕਿ ਸੁਲਤਾਨਪੁਰ ਲੋਧੀ ਤੋਂ ਕੋਆਰਡੀਨੇਟਰ ਦੀ ਸੇਵਾ ਨਿਭਾ ਰਹੇ ਨੇ, ਇਲਾਕੇ ਵਿੱਚ ਹੀ ਨਹੀਂ, ਇੱਕ ਪੰਜਾਬ ਲੈਵਲ ਤੇ ਜਿਨ੍ਹਾਂ ਦਾ ਇੱਕ ਸਟੇਟਸ ਬਣਿਆ ਹੋਇਆ, ਪੰਜਾਬ ਲੈਵਲ ਤੇ ਲੋਕਾਂ ਵਿੱਚ ਉਹਨਾਂ ਨੇ ਇੱਕ ਪਹਿਚਾਣ ਆਪਣੀ ਬਣਾਈ ਹੈ। ਅੱਜ ਉਹ ਸਾਡੇ ਸਟੂਡੀਓ ਵਿੱਚ ਪਹੁੰਚੇ ਨੇ। ਢਿੱਲੋਂ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਤਾਂ ਸਾਡੇ ਨਿਊਜ਼ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। Jujhar Times ਤੋਂ ਪੱਤਰਕਾਰ ਮੇਰੇ ਵੀਰ ਬਿਕਰਮਜੀਤ ਸਿੰਘ ਜੀ ਕੰਗ ਤੇ ਉਹਨਾਂ ਦੇ ਸਹਿਯੋਗੀ ਸਤਰਾਜ ਸਿੰਘ ਜੀ ਕੈਮਰਾਮੈਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਢਿੱਲੋਂ ਸਾਹਿਬ, ਪਹਿਲਾਂ ਤੇ ਮੈਂ ਤੁਹਾਨੂੰ ਇਹ ਸਵਾਲ ਕਰੂੰਗਾ ਕਿ ਜਿੱਦਾਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਜੋ ਮਾਰ ਇੱਕ ਪਹਿਲਾਂ ਤਾਂ 1988 ਦੇ ਵਿੱਚ, 1992 ਦੇ ਵਿੱਚ ਆਇਆ, ਫਿਰ 2017 ਵਿੱਚ ਵੀ ਕਾਫੀ ਨੁਕਸਾਨ ਕੀਤਾ ਪਾਣੀ ਨੇ। ਹੁਣ 2025 ਦੇ ਵਿੱਚ 1.75 ਲੱਖ ਜਿਹੜੀ ਜ਼ਮੀਨ ਦੀ ਖੇਤੀ ਆ, ਉਹ ਤਬਾਹ ਹੋ ਚੁੱਕੀ ਆ। ਇੱਥੋਂ ਤੱਕ ਵੀ ਲੋਕਾਂ ਦੀਆਂ ਜਾਨੀ ਮਾਲ ਨੁਕਸਾਨ ਹੋ ਚੁੱਕੇ ਆ, ਘਰਾਂ ਦੇ ਘਰ ਰੁੜ੍ਹ ਚੁੱਕੇ ਆ। ਤੁਹਾਨੂੰ ਕੀ ਲੱਗ ਰਿਹਾ ਵੀ ਇਹ ਸਰਕਾਰ ਨੂੰ ਇਹਦੇ ਬਾਰੇ ਕੀ ਕਰਨਾ ਚਾਹੀਦਾ ਵਾ ਜਾਂ ਸਰਕਾਰ ਕਿਸ ਹੱਦ ਤੱਕ ਸਰਕਾਰ ਨੂੰ ਹੈਲਪ ਕਰਨੀ ਚਾਹੀਦੀ ਆ?
ਵਿਕਰਮ ਜੀ, ਤੁਸੀਂ ਗੱਲ ਕੀਤੀ ਪਿਛਲੇ ਸਮੇਂ ਦੀ, ਮੈਂ ਜ਼ਿਆਦਾ ਪਿੱਛੇ ਨਹੀਂ ਜਾਂਦਾ। 2017 ਦੇ ਵਿੱਚ ਹੜ੍ਹ ਆਏ ਸੀ, ਫਸਲਾਂ ਦਾ ਨੁਕਸਾਨ ਹੋਇਆ ਸੀ, ਥੋੜ੍ਹਾ ਹੋਇਆ ਸੀ। ਕਾਂਗਰਸ ਪਾਰਟੀ ਦੀ ਸਰਕਾਰ ਸੀ।
ਹਾਂਜੀ।
ਕੁਝ ਦਿਨਾਂ ਦੇ ਵਿੱਚ ਹੀ 13-13 ਹਜ਼ਾਰ ਪਰ ਏਕੜ ਦਾ ਜਿਹੜਾ ਵਾ ਉਹ ਦਿੱਤਾ ਗਿਆ ਸੀ। ਐਰਕਾਂ ਜਿਹੜਾ ਹੜ੍ਹ ਆਏ 25 ਦੇ ਵਿੱਚ, ਬਹੁਤ ਮਾਰੂ ਸਥਿਤੀ ਬਣੀ ਆ।
ਹਾਂਜੀ,
ਅਜੇ ਤੇ ਸਾਡੇ ਲੀਡਰ ਆ ਹਵਾਈ ਦੌਰੇ ਕਰਕੇ ਵੇਖ ਰਹੇ ਆ, ਪਰ ਜਦੋਂ ਪਾਣੀ ਉਤਰਨਾ, ਤੁਸੀਂ ਵੇਖਿਓ ਐਡਾ ਵੱਡਾ ਨੁਕਸਾਨ ਹੋ ਗਿਆ ਜਿਹਦੀ ਭਰਪਾਈ ਜਿਹੜੀ ਹੈ ਕਈ ਸਾਲਾਂ ਤੱਕ ਬੜੀ ਮੁਸ਼ਕਲ ਨਾਲ ਪੂਰੀ ਹੋਣੀ ਆ।
ਤੁਹਾਨੂੰ ਲੱਗਦਾ ਵੀ ਸੀਐਮ ਸਾਹਿਬ ਵੱਲੋਂ ਮਤਲਬ ਇੱਕ ਕਿੱਲੇ ਪ੍ਰਤੀ 20,000 ਰੁਪਈਆ ਮੁਆਵਜ਼ਾ ਦਾ ਐਲਾਨ ਕੀਤਾ ਗਿਆ, ਉਹ ਸਿਰਫ ਜ਼ਮੀਨ ਨੂੰ ਦੇਖਿਆ ਜਾਊਗਾ ਕਿ ਜਾਂ ਜਿਹੜਾ ਜਿਨ੍ਹਾਂ ਦੇ ਜਾਨੀ ਮਾਲੀ ਨੁਕਸਾਨ ਹੋਇਆ ਵਾ ਜਾਂ ਘਰ ਰੁੜ੍ਹ ਗਏ ਆ ਜਿਨ੍ਹਾਂ ਦੇ, ਉਹਨਾਂ ਵਾਸਤੇ ਵੀ ਕੋਈ ਹੈਲਪ ਕਰਨੀ ਚਾਹੀਦੀ ਹੈ?
ਕੰਗ ਸਾਹਿਬ, ਸੀਐਮ ਸਾਹਿਬ ਨੇ ਐਲਾਨ ਕੀਤਾ 20-20 ਹਜ਼ਾਰ ਰੁਪਈਆ ਪਰ ਏਕੜ ਦਾ ਮੁਆਵਜ਼ਾ ਦੇਣ ਵਾਸਤੇ।
ਹਾਂਜੀ, ਹਾਂਜੀ।
ਬਹੁਤ ਮਾਮੂਲੀ ਤੇ ਬਹੁਤ ਥੋੜ੍ਹਾ ਵਾ। ਘੱਟੋ ਘੱਟ ਇਹ 50,000 ਐਲਾਨ ਕਰਦੇ ਤੇ ਲੋਕਾਂ ਨੂੰ ਕੁਛ ਰਾਹਤ ਮਿਲਦੀ, ਕਿਉਂਕਿ ਜਦੋਂ ਤੁਸੀਂ ਵੇਖਿਓ ਮੰਡ ਦੇ ਵਿੱਚ ਕਈ ਕਈ ਫੁੱਟ ਰੇਤਾ ਤੇ ਕਈ ਕਈ ਫੁੱਟ ਜਿਹੜੀ ਉੱਥੇ ਭਲ ਆ ਗਈ ਆ, ਉਹਨੂੰ ਉੱਥੋਂ ਚੱਕ ਕੇ ਜ਼ਮੀਨ ਨੂੰ ਦੁਬਾਰਾ ਖੇਤੀਯੋਗ ਬਣਾਉਣ ਲਈ ਕਾਫੀ ਸਮਾਂ ਲੱਗਣਾ। ਪਹਿਲੀ ਤੇ ਗੱਲ ਕਣਕ ਵੀ ਨਹੀਂ ਕਿਸਾਨਾਂ ਕੋਲੋਂ ਬੀਜੀ ਜਾਣੀ, ਕਿਉਂਕਿ ਉੱਥੇ ਹੁਣ ਅਜੇ ਤੱਕ ਪਾਣੀ ਨਹੀਂ ਵਾਪਸ ਗਿਆ, ਮੁੜ ਕੇ ਸੇਮ ਦੀ ਜਿਹੜੀ ਮਾਰ ਵੀ ਪੈਣੀ ਆ। ਦੂਸਰੀ ਗੱਲ, ਜਿਹੜੇ ਮਕਾਨ ਡਿੱਗ ਚੁੱਕੇ ਨੇ, ਚੰਗੀਆਂ ਕੋਠੀਆਂ, ਗਰੀਬ ਬੰਦਾ ਜਿਹਦੇ ਕੋਲ ਜ਼ਮੀਨ ਵੀ ਹੈ ਨਹੀਂ, ਉਹਨਾਂ ਦੇ ਵੀ ਮਕਾਨ ਜਿਹੜੇ ਡਿੱਗ ਚੁੱਕੇ ਆ। ਸੀਐਮ ਸਾਹਿਬ ਨੂੰ ਇਹ ਚਾਹੀਦਾ ਸੀ ਕਿ ਜਿਹੜੇ ਗਰੀਬ ਪਰਿਵਾਰ ਆ, ਜਿਨ੍ਹਾਂ ਦੇ ਮਕਾਨ ਡਿੱਗ ਚੁੱਕੇ, ਉਹਨਾਂ ਨੂੰ ਵੀ ਤੁਰੰਤ ਰਾਸ਼ੀ ਮੁਹੱਈਆ ਕਰਾਉਂਦੇ, ਮੁਆਵਜ਼ਾ ਉਹਨਾਂ ਨੂੰ ਵੀ ਦੇਣਾ ਚਾਹੀਦਾ ਸੀਗਾ।
ਪ੍ਰਧਾਨ ਮੰਤਰੀ ਸਾਹਿਬ ਵੱਲੋਂ 1600 ਕਰੋੜ ਰੁਪਏ ਦਾ ਮੁਆਵਜ਼ਾ ਐਲਾਨ ਕੀਤਾ ਗਿਆ ਪੰਜਾਬ ਨੂੰ।
ਜੀ।
ਤੁਹਾਨੂੰ ਕੀ ਲੱਗਦਾ ਵੀ ਉਹਦੇ ਨਾਲ ਪੰਜਾਬ ਦੀ ਜੋ ਸਮੇਂ ਮਾਰ ਹੋਈ ਆ, ਪੰਜਾਬ ਇੱਕ ਬਿਲਕੁਲ ਜ਼ੀਰੋ ਲੈਵਲ ਤੇ ਡਿੱਗ ਚੁੱਕਿਆ ਇਸ ਹੜ੍ਹਾਂ ਦੀ ਮਾਰ ਨਾਲ?
ਹਾਂਜੀ।
ਤੁਹਾਨੂੰ ਲੱਗਦਾ ਵੀ ਇਹ ਸਟੈਂਡ ਹੋ ਪਾਊਗਾ ਕਿ ਜਾਂ ਕੋਈ ਹੋਰ ਵੀ ਕਿਸੇ ਜ਼ਿਮੀਂਦਾਰ ਮਜ਼ਦੂਰ ਨੂੰ ਹੋਰ ਵੀ ਕੋਈ ਇਸ ਤੋਂ ਇਲਾਵਾ ਕੋਈ ਹੈਲਪ ਦਿੱਤੀ ਜਾਂਦੀ ਜੇ ਤਾਂ ਇਹ ਸਟੈਂਡ ਹੋ ਪਾਊਗਾ?
ਜਿਸ ਤਰ੍ਹਾਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਏ ਸੀਗੇ, ਬੜੀ ਵੱਡੀ ਆਸ ਸੀ ਕਿ ਕੋਈ ਬੜਾ ਵੱਡਾ ਐਲਾਨ ਕਰਦੇ।
ਹਾਂਜੀ,
1600 ਕਰੋੜ ਦੀ ਉਹ ਰਾਸ਼ੀ ਦਾ ਐਲਾਨ ਕਰਕੇ ਗਏ ਨੇ। ਇਹ ਕੋਈ ਬਹੁਤੀ ਵੱਡੀ ਰਕਮ ਨਹੀਂ ਸੈਂਟਰ ਗਵਰਨਮੈਂਟ ਵਾਸਤੇ। ਇੱਕ ਸੂਬਾ ਪੰਜਾਬ ਜੋ ਹਿੰਦੁਸਤਾਨ ਦਾ ਦਿਲ ਮੰਨਿਆ ਜਾਂਦਾ, ਜੋ ਸਾਰੇ ਹਿੰਦੁਸਤਾਨ ਨੂੰ ਖੇਤੀਬਾੜੀ ਦੇ ਵਿੱਚ ਹਰ ਚੀਜ਼ ਜਿਹੜੀ ਆ ਖੇਤੀਬਾੜੀ ਤੋਂ ਮੁਹੱਈਆ ਕਰਵਾਉਂਦਾ, ਬਹੁਤ ਥੋੜ੍ਹੀ ਰਾਸ਼ੀ ਦੇ ਕੇ ਗਏ, ਬਹੁਤ ਤੰਗਦਿਲੀ ਦਾ ਉਹਨਾਂ ਸਬੂਤ ਦਿੱਤਾ। ਹੁਣ ਉਹਨਾਂ ਨੂੰ ਇਹ ਚਾਹੀਦਾ ਕਿ ਜਿੰਨੇ ਵੀ ਸਾਡੇ ਕਿਸਾਨ ਆ, ਜਿਨ੍ਹਾਂ ਦੀਆਂ ਲਿਮਟਾਂ ਵਾ, ਜਿਹੜੇ ਕਿ ਇੱਕ ਕਿਸਮ ਦੇ ਕਿਸਾਨ ਨੇ ਦੁਬਾਰਾ ਪੁਨਰ ਸੁਰਜੀਤ ਹੋਣਾ ਆਪਣੀ ਮਿਹਨਤ ਦੇ ਨਾਲ, ਘੱਟੋ ਘੱਟ ਉਹਨਾਂ ਦੀਆਂ ਲਿਮਟਾਂ ਜਿਹੜੀਆਂ ਵਾ ਬਿਲਕੁਲ ਮਾਫ ਕਰ ਦੇਣੀਆਂ ਚਾਹੀਦੀਆਂ, ਤਾਂ ਜੋ ਕਿਸਾਨ ਹੈ ਜਿਹੜਾ ਦੁਬਾਰਾ ਆਪਣਾ ਕੋਈ ਬੈਂਕ ਤੋਂ ਕੁਝ ਲੈ ਦੇ ਕੇ ਤੇ ਆਪਣੀ ਜ਼ਿੰਦਗੀ ਨੂੰ ਬਸਰ ਕਰਨ ਵਾਸਤੇ ਦੁਬਾਰਾ ਜਿਹੜਾ ਖੇਤੀ ਨੂੰ ਦੁਬਾਰਾ ਸ਼ੁਰੂ ਕਰ ਸਕੇ।
ਲਿਮਟਾਂ ਤੋਂ ਤੁਹਾਨੂੰ ਲੱਗਦਾ ਵਾ ਵੀ ਇਹ ਲਿਮਟਾਂ ਮਾਫ ਹੋਣ ਦੇ ਨਾਲ ਕਿਸਾਨ ਸਟੈਂਡ ਹੋ ਪਊਗਾ?
ਲਿਮਟਾਂ ਮਾਫ ਹੋਣ ਦੇ ਨਾਲ ਕਿਸਾਨ ਦੀ ਕਾਫੀ ਬਾਂਹ ਫੜੀ ਜਾਣੀ ਹੈ।
ਹਾਂਜੀ।
ਭਗਵੰਤ ਮਾਨ ਜੀ ਜੇ 50,000 ਏਕੜ ਦਾ ਕਰ ਦੇਣ, ਕੁਛ ਉਧਰੋਂ ਕੁਝ ਆਪਣਾ ਪੰਜਾਬੀ ਭਾਈਚਾਰਾ, NRI ਵੀਰ ਜਿਹੜੇ ਬੜੇ ਜ਼ੋਰ ਨਾਲ ਲੱਗੇ ਆ, ਉਹ ਵੀ ਬਹੁਤ ਵੱਡੀ ਜਿਹੜੀ ਆ ਇਸ ਸਮੇਂ ਦੌਰਾਨ ਹੈਲਪ ਕਰ ਰਹੇ ਆ।
ਹਾਂਜੀ।
ਲਿਮਟਾਂ ਮਾਫ ਜੇ ਮੋਦੀ ਸਾਹਿਬ ਕਰਨ ਤੇ ਉਹਨਾਂ ਦਾ ਬਹੁਤ ਧੰਨਵਾਦ ਹੋਊਗਾ, ਕਿਉਂਕਿ ਇੱਕ ਹਾਂ ਪੱਖੀ ਜਿਹੜਾ ਇਹਦੇ ਨਾਲ ਵੀ ਹੰਗਾਰਾ ਜਾਊਗਾ। ਤੁਹਾਨੂੰ ਪਤਾ ਹੋਣਾ ਕਿ 1988 ਦੇ ਵਿੱਚ ਉਦੋਂ ਡੀਜ਼ਲ ਪੈਟਰੋਲ ਜਿਹੜੇ ਬਹੁਤ ਸਸਤੇ ਹੁੰਦੇ ਸੀ। ਉਸ ਸਮੇਂ ਦੇ ਵਿੱਚ 1 ਅਰਬ ਕਰੋੜ ਰੁਪਈਆ ਜਿਹੜਾ ਵਾ ਰਾਜੀਵ ਗਾਂਧੀ ਜੀ ਨੇ ਜਿਹੜਾ ਉਹ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਦੌਰਾਨ ਦਿੱਤਾ ਸੀ। ਹੁਣ ਤੇ ਮਹਿੰਗਾਈ ਬਹੁਤ ਜ਼ਿਆਦਾ ਵੱਧ ਚੁੱਕੀ ਆ, ਸੈਂਟਰ ਦੇ ਕਮਾਈ ਦੇ ਵਸੀਲੇ ਵੀ ਬਹੁਤ ਵੱਧ ਚੁੱਕੇ ਆ। ਮੋਦੀ ਸਾਹਿਬ ਨੂੰ ਉਸ ਸਮੇਂ ਦੇ ਮੁਤਾਬਕ ਅੱਜ ਸੋਚ ਕੇ ਜਿਹੜਾ ਵਾ ਪੰਜਾਬ ਦੀ ਹੈਲਪ ਕਰਨੀ ਚਾਹੀਦੀ ਹੈ।
ਤੁਹਾਡੇ ਹਾਈ ਕਮਾਂਡ ਤੋਂ ਰਾਹੁਲ ਜੀ ਦਾ ਵੀ ਅੱਜ ਬਿਆਨ ਆਇਆ, ਸਾਡੀ ਅਖਬਾਰ ਦੇ ਵਿੱਚ ਹੈਡਲਾਈਨ ਲੱਗੀ ਆ ਵੀ ਇੱਕ ਪੰਜਾਬ ਦੇ ਨਾਲ ਮਜ਼ਾਕ ਕੀਤਾ ਗਿਆ ਵਾ, ਇਹ ਜਿਹੜਾ 1600 ਕਰੋੜ ਰੁਪਈਆ ਜਿਹੜਾ ਪ੍ਰਧਾਨ ਮੰਤਰੀ ਵੱਲੋਂ ਐਲਾਨ ਕੀਤਾ ਗਿਆ, ਇੱਕ ਮਜ਼ਾਕ ਕੀਤਾ ਗਿਆ।
ਜੀ।
ਕੀ ਤੁਹਾਨੂੰ ਲੱਗਦਾ ਵੀ ਕਾਂਗਰਸ ਦੀ ਸਰਕਾਰ ਨੇ ਵੀ ਲੰਮਾ ਸਮਾਂ ਦੇਸ਼ ਵਿੱਚ ਰਾਜ ਕੀਤਾ?
ਜੀ।
ਕੋਈ ਨਾ ਕੋਈ ਗਲਤੀਆਂ ਤੇ ਉਦੋਂ ਵੀ ਰਹਿ ਗਈਆਂ ਜਿਹੜੀਆਂ ਅੱਜ ਉਹਦਾ ਖਮਿਆਜ਼ਾ ਭੁਗਤਣਾ ਪੈਣ ਡਿਆ। ਚਲੋ ਇਹ ਤੇ ਸਮੇਂ ਮਾਰ ਨੂੰ ਇੱਕ ਸਾਈਡ ਤੇ ਰਹਿੰਦੀ ਆ ਆਪਾਂ।
ਜੀ।
ਤੁਹਾਨੂੰ ਕੀ ਲੱਗਦਾ?
ਵੇਖੋ, ਤੁਹਾਡੀ ਗੱਲ ਸਹੀ, ਸਰਕਾਰਾਂ ਚੰਗੇ ਕੰਮ ਕਰਦੀਆਂ, ਉਹਦੇ ਨਾਲ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ।
ਪਰ ਰਾਹੁਲ ਜੀ ਜਿਹੜੇ ਆ ਬੜੇ ਦੂਰ ਅੰਦੇਸ਼ੀ ਨੇਤਾ ਨੇ, ਬੜੀ ਸੋਚ ਸਮਝ ਕੇ ਗੱਲ ਕਰਦੇ ਨੇ। ਉਹਨਾਂ ਨੇ ਜੋ ਅੱਜ ਬਿਆਨ ਦਿੱਤਾ ਕਿ 1600 ਕਰੋੜ ਜਿਹੜਾ ਵਾ ਪੰਜਾਬ ਨੂੰ ਦਿੱਤਾ, ਇੱਕ ਮਜ਼ਾਕ ਆ। ਤੇ ਮੰਨ ਸਕਦੇ ਆ ਕਿਉਂਕਿ ਮੋਦੀ ਜੀ ਨਾਲ ਹੀ ਕਹਿ ਗਏ ਕਿ 12,000 ਕਰੋੜ ਅਸੀਂ ਪਹਿਲਾਂ ਦੇ ਚੁੱਕੇ ਹਾਂ ਤੁਹਾਨੂੰ, ਬਾਕੀ ਸਾਡਾ 400 ਕਰੋੜ ਦੇਣ ਵਾਲਾ ਰਹਿ ਗਿਆ। ਕਾਫੀ ਫੰਡ ਆਪਣੇ ਜਿਹੜੇ ਆ ਸੈਂਟਰ ਗਵਰਨਮੈਂਟ ਵੱਲ ਬਕਾਇਆ ਪਏ ਆ। ਜਿਸ ਤਰ੍ਹਾਂ ਕੱਲ੍ਹ ਪਰਸੋਂ ਮੈਂ ਇੱਕ ਬਿਆਨ ਪੜ੍ਹੀ, 60,000 ਕਰੋੜ ਰੁਪਈਆ ਵੀ ਕੋਈ ਆਪਣਾ ਕੋਈ ਸੈਂਟਰ ਵੱਲ ਬਕਾਇਆ ਪਿਆ, ਉਹ ਵੀ ਮੋਦੀ ਸਾਹਿਬ ਜਿਹੜੇ ਉਹ ਜਾਰੀ ਕਰਨ। ਬਾਕੀ ਰਾਹੁਲ ਜੀ ਦੀ ਤੁਸੀਂ ਗੱਲ ਕੀਤੀ, ਰਾਹੁਲ ਜੀ ਦੂਰ ਅੰਦੇਸ਼ੀ ਨੇਤਾ ਨੇ, ਵਧੀਆ ਸੋਚਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆ ਉਹ ਵੀ ਆਪਣੇ ਤੌਰ ਤੇ ਪੰਜਾਬ ਦੇ ਵਿੱਚ।
1600 ਕਰੋੜ ਦੇ ਨਾਲ ਨਾਲ ਉਹਨਾਂ ਨੇ ਜਿਹੜੇ ਮਤਲਬ ਜਾਨੀ ਨੁਕਸਾਨ ਜਿਨ੍ਹਾਂ ਦਾ ਆਇਆ, 2-2 ਲੱਖ ਰੁਪਈਆ ਉਹਨਾਂ ਨੂੰ ਉਹਨਾਂ ਐਲਾਨ ਕੀਤਾ। ਜਿਹੜੇ ਜ਼ਖਮੀ ਹੋਏ ਆ, 50-50 ਹਜ਼ਾਰ ਘਰ ਪੜਤੀ, ਉਹ ਉਹਨਾਂ ਨੇ ਯਾਨੀ ਕਿ ਮੁਆਵਜ਼ਾ ਦਿੱਤਾ। ਤੁਹਾਨੂੰ ਵੀ ਲੱਗਦਾ ਵੀ ਚਲੋ ਆਪਣੇ ਵੱਲੋਂ ਤੇ ਸਰਕਾਰ ਕੰਮ ਕਰ ਰਹੀ ਹੈ?
ਨਹੀਂ, ਸਰਕਾਰ ਕੰਮ ਕਰ ਰਹੀ ਹੈ ਕੰਗ ਸਾਹਿਬ, ਤੁਸੀਂ ਇਹ ਵੇਖੋ ਜਿਹੜੇ ਸ਼ਰਾਬ ਨਾਲ ਮਰੇ ਸੀ ਉਹਨਾਂ ਨੂੰ 10-10 ਲੱਖ ਰੁਪਈਆ ਇਹਨਾਂ ਦਿੱਤਾ ਸੀ। ਜਿਹੜਾ ਇੱਕ ਕਿਸਾਨ ਆ, ਜਿਹਨੇ ਖੇਤੀ ਕਰਕੇ ਕਿਸੇ ਦਾ ਢਿੱਡ ਪਾਲਣਾ, ਉਹਨੂੰ 2 ਲੱਖ ਰੁਪਈਆ, ਇਹ ਵੀ ਇੱਕ ਮਜ਼ਾਕ ਹੀ ਲੱਗਦਾ, ਕਿਉਂਕਿ ਇਹ ਰਾਸ਼ੀ ਵੀ ਬਹੁਤ ਥੋੜ੍ਹੀ ਹੈ।
ਮੈਂ ਥੋੜ੍ਹਾ ਸਵਾਲ ਤੁਹਾਡੇ ਨਿੱਜੀ, ਮਤਲਬ ਤੁਹਾਡਾ ਹਲਕਾ ਬਾਬਾ ਬਕਾਲਾ ਸਾਹਿਬ ਪੈਂਦਾ, ਉਧਰ ਨੂੰ ਲੈ ਕੇ ਜਾਊਂਗਾ। ਬਾਬਾ ਬਕਾਲੇ ਸਾਹਿਬ ਦੇ ਵਿੱਚ ਕਾਂਗਰਸ ਦਾ ਸਟੈਂਡ ਕੀ ਆ? ਆਉਣ ਵਾਲੀਆਂ ਚੋਣਾਂ ਵਿੱਚ ਕਾਂਗਰਸ ਆਪਣਾ ਕਿੱਦਾਂ ਦਾ ਸਟੈਂਡ ਦੇ ਪਾਊਗੀ, ਕਿੱਦਾਂ ਦਾ ਚਿਹਰਾ ਦਿਖਾਊਗੀ?
ਆਉਣ ਵਾਲੀ ਇਲੈਕਸ਼ਨ ਦੇ ਵਿੱਚ ਬਾਬੇ ਬਕਾਲੇ ਤੋਂ ਕਾਂਗਰਸ ਪਾਰਟੀ ਜਿਹੜੀ ਆ ਜਿੱਤ ਵੱਲ ਕਾਫੀ ਵੱਧ ਚੁੱਕੀ ਆ ਤੇ ਇੱਥੋਂ ਜਿਹੜੀ ਕਾਂਗਰਸ ਜਿਹੜੀ ਉਹ ਸੀਟ ਜਿੱਤੂਗੀ, ਕਿਉਂਕਿ ਸਾਡੇ ਹਲਕੇ ਦੇ ਨੇਤਾ ਸਰਦਾਰ ਜਸਬੀਰ ਸਿੰਘ ਜੀ ਡਿੰਪਾ ਭਲਾਈਪੁਰ ਸਾਹਿਬ, ਇਹ ਸਾਰੀ ਕਾਂਗਰਸ ਇਕਜੁੱਟ ਹੋ ਕੇ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰ ਰਹੀ ਆ। ਸਾਡੇ ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਸਾਹਿਬ, ਸਾਡੀ ਜਿੰਨੀ ਵੀ ਲੀਡਰਸ਼ਿਪ ਸੀ ਸਾਰੀ ਇੱਕ ਪਲੇਟਫਾਰਮ ਤੇ ਅੰਮ੍ਰਿਤਸਰ ਨਜ਼ਰ ਆਈ ਆ ਔਰ ਵੱਖ-ਵੱਖ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਸਾਰੇ ਹੀ ਜਿਹੜੇ ਆ ਉਹ ਗਏ ਆ। ਬਾਬਾ ਬਕਾਲਾ ਕੀ ਸੀਟ ਆ ਜਿਹੜੀ ਵਧੀਆ ਮਾਰਜਨ ਨਾਲ ਆਉਣ ਵਾਲੇ ਸਮੇਂ 'ਚ ਜਿੱਤਾਂਗੇ।
ਤੁਹਾਨੂੰ ਲੱਗਦਾ ਵੀ ਕਾਂਗਰਸ ਪਾਰਟੀ ਜਿੱਤੇਗੀ?
ਪੱਕਾ ਸ਼ੋਰ ਜਿੱਤੇਗੀ ਜੀ, ਸਰਕਾਰ ਬਣੂਗੀ।
ਇੱਕ ਲੋਕਾਂ ਪ੍ਰਤੀ ਹੋਰ ਸਵਾਲ ਹੈ ਵੀ ਬਾਬਾ ਬਕਾਲਾ ਸਾਹਿਬ ਵਿੱਚ ਜੋ ਕਾਂਗਰਸ ਪਾਰਟੀ ਹੈ ਤੁਹਾਡੀ, ਦੋਵਾਂ ਧਿਰਾਂ ਵਿੱਚ ਪਾਟੋ ਧਾਰ ਹੋਈ ਪਈ ਆ। ਇਸ ਤਰ੍ਹਾਂ ਕਾਂਗਰਸ ਸਰਕਾਰ ਕਿੱਦਾਂ ਸਟੈਂਡ ਹੋ ਪਾਊਗੀ ਤੇ ਕਿੱਦਾਂ ਤੁਸੀਂ ਹਲਕਾ ਜਿਹੜੀ ਸੀਟ ਹੈ ਤੁਸੀਂ ਕਹਿ ਰਹੇ ਵੀ ਜਿੱਤੀ ਜਾਊਗੀ, ਕਿੱਦਾਂ ਉਹਨੂੰ ਜਿੱਤ ਪਾਓਗੇ?
ਕੰਗ ਸਾਹਿਬ, ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਆ ਰਾਜਾ ਅਮਰਿੰਦਰ ਜੀ, ਰਾਜਾ ਵੜਿੰਗ ਸਾਹਿਬ, ਉਹਨਾਂ ਦੀ ਟੀਮ ਦੇ ਅਹਿਮ ਹਿੱਸਾ ਨੇ ਸਰਦਾਰ ਜਸਵੀਰ ਸਿੰਘ ਜੀ ਡਿੰਪਾ। ਤੁਸੀਂ ਬਾਬਾ ਬਕਾਲੇ ਦੇ ਮੇਲੇ ਤੇ ਵੀ ਵੇਖਿਆ ਹੋਊਗਾ ਕਿ ਕਾਂਗਰਸ ਪਾਰਟੀ ਇੱਕ ਸਟੇਜ ਤੇ ਨਜ਼ਰ ਆਈ। ਉਸ ਤੋਂ ਬਾਅਦ ਕਾਫੀ ਹਾਲਾਤ ਆ ਜਿਹੜੇ ਚੇਂਜ ਹੋਏ ਤੇ ਕਾਂਗਰਸ ਦੇ ਹੱਕ 'ਚ ਜਾ ਰਹੇ ਨੇ। ਕਾਂਗਰਸ ਪਾਰਟੀ ਸਾਡੀ, ਮੈਂ ਇੱਕੋ ਗੱਲ ਕਹੂੰਗਾ, ਇੱਕ ਮੁੱਠ ਆ ਤੇ ਇੱਕ ਮੁੱਠ ਹੋ ਕੇ ਜਿਹੜੀ ਆ ਉਹ ਵੋਟਾਂ ਪਾਵਾਂਗੇ ਤੇ ਸੀਟ ਜਿੱਤਾਂਗੇ।
ਮੇਰਾ ਸਵਾਲ ਇਹ ਹੈ ਨਾ, ਜਿੱਦਾਂ ਸਰਦਾਰ ਜਸਬੀਰ ਸਿੰਘ ਡਿੰਪਾ ਜੀ ਆ ਜਾਂ ਸਾਬਕਾ ਐਮਐਲਏ ਸੰਤੋਖ ਸਿੰਘ ਭਲਾਈਪੁਰ ਸਾਹਿਬ ਆ, ਹੁਣ ਜਿਹੜਾ ਕਾਂਗਰਸ ਇੱਕ ਵਰਕਰ ਆ ਜਾਂ ਮਿਹਨਤੀ ਵਰਕਰ ਆ, ਹਨਾ?
ਜੀ।
ਉਹ ਤੇ ਦੇਖੋ ਇੱਕ ਫਸਿਆ ਹੋਇਆ ਵਾ ਵੀ ਮਤਲਬ ਇਹਨਾਂ ਕਿਉਂ ਨਾ ਇੱਕ ਹਾਈ ਕਮਾਂਡ ਨੂੰ ਇਹਨਾਂ ਨੂੰ ਇੱਕ ਇਕੱਠੇ ਹੋ ਕੇ ਜੇ ਕੰਮ ਕਰਨ ਤੇ ਵਰਕਰ ਵੀ ਜਿਹੜਾ ਵਾ ਖੁਸ਼ ਹੋ ਕੇ ਤੁਰੇ ਜਾਂ ਮਤਲਬ ਆਪਣੀ ਮਿਹਨਤ ਬਰਕਰਾਰ ਰੱਖੇ। ਉਹ ਤੇ ਫਸਿਆ ਵਾ ਵੀ ਮੈਂ ਕਿਹੜੇ ਬੰਨੇ ਲੱਗਾ। ਜੇ ਡਿੰਪਾ ਸਾਹਿਬ ਦੇ ਧੜੇ ਵੱਲ ਜਾਂਦਾ ਵਾ ਤੇ ਸੰਤੋਖ ਸਾਹਿਬ ਵੱਲੋਂ ਨਾਰਾਜ਼ਗੀ ਜਤਾਈ ਜਾਂਦੀ ਆ, ਜੇ ਭਲਾਈਪੁਰ ਸਾਹਿਬ ਵੱਲ ਕੋਈ ਆਉਂਦਾ ਵਾ ਤੇ ਫਿਰ ਡਿੰਪਾ ਸਾਹਿਬ ਵੱਲੋਂ, ਮਤਲਬ ਟੀਮ ਵੱਲੋਂ ਨਾਰਾਜ਼ਗੀ ਜਤਾਈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੰਗ ਸਾਹਿਬ, ਇੱਕ ਗੱਲ ਤੁਸੀਂ ਯਕੀਨ ਕਰਿਓ, ਕੋਈ ਵਰਕਰ ਡਿੰਪਾ ਜੀ ਕੋਲ ਚੱਲ ਜੇ, ਕਦੀ ਉਹਨਾਂ ਮੱਥੇ ਵੱਟ ਨਹੀਂ ਪਾਇਆ, ਹਮੇਸ਼ਾ ਜੀ ਆਇਆਂ ਆਖਿਆ, ਕਿਉਂਕਿ ਉਹ ਹਮੇਸ਼ਾ ਹੀ ਕਾਂਗਰਸੀ ਵਰਕਰ ਦਾ ਆਦਰ ਮਾਣ ਕਰਦੇ ਆ। ਬਿਲਕੁਲ। ਇਸ ਤਰ੍ਹਾਂ ਹੀ ਜੇ ਕੋਈ ਭਲਾਈਪੁਰ ਸਾਹਿਬ ਕੋਲ ਜਾਂਦਾ, ਕੋਈ ਇਹੋ ਜਿਹਾ ਉਲਾਂਭਾ ਨਹੀਂ ਸੁਣਿਆ ਵੀ ਉਹਨਾਂ ਕਦੀ ਕਿਹਾ ਹੋਵੇ ਤੁਸੀਂ ਡਿੰਪਾ ਜੀ ਕੋਲ ਕਿਉਂ ਗਏ ਹੋ। ਹਾਂਜੀ।
ਕੋਈ ਗੱਲ ਨਹੀਂ ਇਹੋ ਜੀ, ਇਹ ਅਫਵਾਹਾਂ ਵਾ। ਕਾਂਗਰਸ ਪਾਰਟੀ ਇੱਕ ਮੁੱਠ ਆ ਤੇ ਇੱਕ ਮੁੱਠ ਹੀ ਹੋ ਕੇ ਲੜੂਗੀ।
ਪਰ ਵਰਕਰ ਪ੍ਰਤੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਿੱਦਾਂ ਇਹੋ ਜਿਹੀ ਸਥਿਤੀ ਬਣਦੀ ਆ ਤੇ ਔਖਾ ਹੋ ਜਾਂਦਾ।
ਇਹ ਕਈ ਕੰਗ ਸਾਹਿਬ, ਕਈ ਚੀਜ਼ਾਂ ਥੱਲੇ ਥੱਲੇ ਜਿਹੜੀਆਂ ਨਾ, ਉਹ ਆਪਣੇ ਆਪ ਬਣੀਆਂ। ਕੋਈ ਗੱਲ ਨਹੀਂ ਇਹੋ ਜੀ ਕੋਈ, ਜਿੱਦਾਂ ਵੀ ਆ ਸਾਰੇ ਵਰਕਰ ਸਾਰੇ ਇੱਕ ਮੁੱਠ ਇਕੱਠੇ ਆ। ਠੀਕ ਆ, ਮਾੜੀ ਮੋਟ ਜਿਹੜੀ ਹੁੰਦੀ ਆ, ਪਰ ਇਲੈਕਸ਼ਨ ਦੇ ਨੇੜੇ ਜਾ ਕੇ ਤੁਸੀਂ ਵੇਖ ਲਿਓ, ਸਾਰੇ ਇੱਕੋ ਮੰਚ ਤੇ ਤੁਹਾਨੂੰ ਛੋਟੇ ਲੈਵਲ ਤੇ ਵਰਕਰ ਵੀ ਜਿਹੜੇ ਨਜ਼ਰ ਆਉਣਗੇ।
ਤੁਸੀਂ ਪਿੰਡ ਜਲਾਲਾਬਾਦ ਦੇ ਮੌਜੂਦਾ ਸਰਪੰਚ ਹੋ।
ਜੀ।
ਪਿੰਡ ਜਲਾਲਾਬਾਦ ਵਿੱਚ ਜਿੱਦਾਂ ਵਿਕਾਸ ਕਾਰਜ ਤੁਸੀਂ ਕਾਂਗਰਸੀ ਸਰਕਾਰ ਵੇਲੇ ਵੀ ਤੁਸੀਂ ਵਧੀਆ ਕਾਰਜ ਕੀਤੇ ਹਨ, ਲੋਕ ਚਲੋ ਯਾਦ ਕਰਦੇ ਹਨ। ਹੁਣ ਆਮ ਪਾਰਟੀ ਦੀ ਸਰਕਾਰ ਆ, ਤੁਸੀਂ ਇੱਕ ਕਾਂਗਰਸੀ ਸੀਨੀਅਰ ਆਗੂ ਹੋ, ਸਰਪੰਚ ਹੋ, ਕਿੰਨਾ ਕੁ ਸਹਿਯੋਗ ਤੁਹਾਨੂੰ ਸਰਕਾਰ ਵੱਲੋਂ ਮਿਲ ਰਿਹਾ ਵਾ? ਜਿਹੜੇ ਜੋ ਜਲਾਲਾਬਾਦ ਦੇ ਕਾਰਜ ਨੇ, ਰਹਿੰਦੇ ਕਾਰਜ ਨੇ, ਉਹਨਾਂ ਨੂੰ ਕਦੋਂ ਕੁ ਤੱਕ ਪੂਰਾ ਕਰ ਰਹੇ ਹੋ? ਕਿਹੜੇ ਕਿਹੜੇ ਕਾਰਜ ਰਹਿੰਦੇ ਨੇ ਜਿਹੜੇ ਤੁਸੀਂ ਪੂਰੇ ਕਰ ਰਹੇ ਹੋ?
ਕੰਗ ਸਾਹਿਬ, ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ 2008 ਚ ਸਰਪੰਚ ਬਣਿਆ ਸੀ ਖੁਦ।
ਹਾਂਜੀ।
ਹੁਣ ਮੇਰੀ ਵਾਈਫ ਬਲਜੀਤ ਕੌਰ ਸਰਪੰਚ ਨੇ। ਉਹਨਾਂ ਦੀ ਦੇਖ ਰੇਖ ਹੇਠ ਜਿਹੜੇ ਕਾਰਜ, ਵਿਕਾਸ ਕਾਰਜ ਬਹੁਤ ਵਧੀਆ ਚੱਲ ਰਹੇ ਨੇ। ਜਿਵੇਂ ਕਿ ਤੁਹਾਡੀ Jujhar Times ਤੋਂ ਇੱਕ ਨਿਊਜ਼ ਲੱਗੀ ਸੀ ਕਿ ਬਹੁਤ ਪੁਰਾਣੀ ਬਿਲਡਿੰਗ ਹੈ ਜਿਹੜੀ ਉਹ ਢਹਿ ਢੇਰੀ ਹੋ ਰਹੀ ਗ੍ਰਾਮ ਪੰਚਾਇਤ ਦੀ।
ਲਗਭਗ 63 ਸਾਲ ਪੁਰਾਣੀ।
63 ਸਾਲ ਪੁਰਾਣੀ।
ਹਾਂਜੀ।
ਤੁਹਾਡੀ ਖਬਰ ਦਾ ਇਹ ਅਸਰ ਹੋਇਆ ਵੀ ਅਸੀਂ ਭੱਜ ਨੱਸ ਕਰਕੇ ਸਰਕਾਰ ਦੇ ਕੋਲੇ ਮੁੱਦਾ ਚੱਕਿਆ ਤੇ ਸਾਨੂੰ ਪੰਚਾਇਤ ਘਰ ਜਿਹੜਾ ਵਾ ਉਹਦੇ ਵਾਸਤੇ ਜਿਹੜੇ ਫੰਡ ਜਾਰੀ ਹੋਏ, ਜਿਹੜਾ ਪੰਚਾਇਤੀ ਰਾਜ ਦੇ ਅਧੀਨ ਅਸੀਂ ਟੈਂਡਰ ਲਾ ਚੁੱਕੇ ਹਾਂ। ਕਪੂਰਥਲੇ ਦੀ ਪਾਰਟੀ ਜਿਹਨੇ ਟੈਂਡਰ ਲਿਆ, ਪੰਚਾਇਤ ਘਰ ਜਿਹੜਾ ਉਹ ਵੀ ਬਹੁਤ ਜਲਦ ਉੱਥੇ ਕੰਪਲੀਟ ਹੋ ਰਿਹਾ। ਇਹਦੇ ਨਾਲ ਹੀ ਤੁਹਾਨੂੰ ਮੈਂ ਹੋਰ ਦੱਸ ਦਿਆਂ ਕਿ ਖੇਡ ਗਰਾਊਂਡ,
ਹਾਂਜੀ।
ਨੌਜਵਾਨਾਂ ਦੀ ਬੜੀ ਮੰਗ ਸੀ ਖੇਡ ਗਰਾਊਂਡ ਵਧੀਆ ਬਣਾਈ ਜਾਵੇ। ਉਹ ਵੀ ਜਿਹੜੀ ਆ ਪਾਸ ਹੋ ਗਏ, ਉਹਦੇ ਵੀ ਟੈਂਡਰ ਲੱਗ ਚੁੱਕੇ ਆ। ਲਗਭਗ 32-33 ਲੱਖ ਰੁਪਈਆ ਉਹਦੇ ਤੇ ਵੀ ਲੱਗਣਾ, ਕਿਉਂਕਿ ਪ੍ਰੋਜੈਕਟ ਵੱਡੇ ਹੀ। ਇਸ ਕਰਕੇ ਗ੍ਰਾਮ ਪੰਚਾਇਤ ਨੇ ਸਾਡੇ ਵੱਲੋਂ ਐਕਸੀਅਨ ਸਾਹਿਬ ਪੰਚਾਇਤੀ ਰਾਜ ਨੂੰ ਕਹਿ ਕੇ ਇਹਨਾਂ ਦੇ ਟੈਂਡਰ ਲਵਾ ਲਏ, ਤਾਂ ਜੋ ਪਾਰਦਰਸ਼ੀ ਕੰਮ ਜਿਹੜਾ ਲੋਕਾਂ ਨੂੰ ਨਜ਼ਰ ਆਵੇ ਤੇ ਲੋਕ ਆਪਣੀ ਜ਼ਿੰਮੇਵਾਰੀ ਨਾਲ ਵੇਖ ਕੇ ਜਿਹੜਾ ਵਾ ਉੱਥੇ ਕੰਮ ਕਰਵਾ ਸਕਣ।
ਇੱਕ ਲੰਮਾ ਇੱਕ ਕੰਪਲੇਂਟ ਹੋ ਰਿਹਾ ਵੀ ਜਿੱਦਾਂ ਪਿੰਡ ਦੇ ਸ਼ਮਸ਼ਾਨ ਘਾਟ ਹਨ ਉੱਥੇ ਇਹ ਸੁਣਨ ਲਈ ਆ ਰਿਹਾ ਵੀ ਜਦੋਂ ਵੀ ਕਿਸੇ ਦੀ ਮਤਲਬ ਜਾਨ ਚਲੇ ਜਾਂਦੀ ਹੈ ਜਾਂ ਸੰਸਕਾਰ ਵਗੈਰਾ ਹੋਣ ਦਾ ਹੁੰਦਾ, ਉੱਥੇ ਦੂਰੋਂ ਨੇੜਿਓਂ ਜਿਹੜੇ ਕੋਈ ਆਪਣੇ ਰਿਸ਼ਤੇਦਾਰ ਸੱਜਣ ਕਿਸੇ ਦੇ ਵੀ ਆਏ ਹੁੰਦੇ ਆ, ਉਹ ਇੱਕ ਨਮੋਸ਼ੀ ਦਾ ਬੜਾ ਲਾਮਾ ਇਹ ਆ ਰਿਹਾ ਵੀ ਸ਼ਮਸ਼ਾਨ ਘਾਟ ਵੱਲ ਕੋਈ ਨਹੀਂ ਨਿਗਾਹ ਦੇ ਰਿਹਾ।
ਜੀ, ਜੀ,
ਤੁਹਾਡੀ ਪੰਚਾਇਤ ਇਸ ਚੀਜ਼ ਬਾਰੇ ਦੇਖ ਰਹੀ ਆ, ਕੀ ਕੀ ਤੁਸੀਂ ਕਰ ਰਹੇ ਹੋ, ਇਸ ਬਾਰੇ ਕੀ ਸੋਚ ਰਹੇ ਹੋ?
ਕੰਗ ਸਾਹਿਬ, ਆਪਾਂ ਪਿੰਡ ਦੇ ਜਿਹੜੇ ਤਿੰਨ ਅਹਿਮ ਮੰਗਾਂ ਸੀ, ਇੱਕ ਪੰਚਾਇਤ ਘਰ, ਖੇਡ ਗਰਾਊਂਡ ਤੇ ਸ਼ਮਸ਼ਾਨ ਘਾਟ, ਦੋ ਆਪਾਂ ਪੂਰੇ ਕਰ ਚੁੱਕੇ ਹਾਂ।
ਹਾਂਜੀ। ਓਕੇ ਜੀ।
ਤੀਸਰਾ ਜਿਹੜਾ ਵਾ, ਰੱਬ ਵਾਹਿਗੁਰੂ ਕਿਰਪਾ ਕਰੇ ਵੀ 5-6 ਮਹੀਨਿਆਂ ਦੇ ਵਿੱਚ ਸ਼ਮਸ਼ਾਨ ਘਾਟ ਜਿਹੜਾ ਵਾ, ਜਿੱਥੇ ਅੰਤਮ ਯਾਤਰਾ ਆਪਣੀ ਸਾਰਿਆਂ ਦੀ ਜਾਣੀ ਆ, ਵਧੀਆ ਬਣਾਇਆ ਜਾਊਗਾ। ਮੁੱਖ ਨਿਸ਼ਾਨਾ ਹੀ ਹੁਣ ਸ਼ਮਸ਼ਾਨ ਘਾਟ ਦਾ, ਜਿਹਦੇ ਸਬੰਧ ਚ ਮਤਾ ਪਾ ਕੇ ਹਲਕੇ ਦੇ ਵਿਧਾਇਕ ਨੂੰ ਤੇ ਏਡੀ ਸਾਹਿਬ ਨੂੰ ਜਿਹੜੀਆਂ ਕਾਪੀਆਂ ਭੇਜ ਚੁੱਕੇ ਆ। ਆਸ ਹੈ ਕਿ ਉਹਦੇ ਵਾਸਤੇ ਵੀ ਜਲਦੀ ਜਿਹੜੀ ਆਪਾਂ ਨੂੰ ਰਾਸ਼ੀ ਮਿਲੂਗੀ ਤੇ ਆਪਾਂ ਬਹੁਤ ਸੋਹਣਾ ਉਹਨੂੰ ਬਣਾਵਾਂਗੇ।
ਲੱਗਦਾ ਵੀ ਤੁਹਾਡੇ ਕੰਮਾਂ ਤੋਂ ਖੁਸ਼ ਨੇ ਸਾਰੇ ਪਿੰਡ ਦੇ
ਵੇਖੋ, ਸਾਰਿਆਂ ਨੂੰ ਤਾਂ ਖੁਸ਼ ਕਰ ਨਹੀਂ ਸਕਦੇ, ਪਰ ਇਹ ਹੈ ਵੀ ਬਿਲਕੁਲ ਸਾਫ਼ ਨੀਤ ਦੇ ਨਾਲ ਪਿੰਡ ਦੇ ਜਿਹੜੇ ਵਿਕਾਸ ਕਾਰਜ ਚੱਲ ਰਹੇ ਆ। ਜੇ ਕਿਸੇ ਨੂੰ ਕੋਈ ਕੰਪਲੇਂਟ ਆ ਤੇ ਉਹ ਆਣ ਕੇ ਦੱਸ ਸਕਦਾ, ਚਾਰ ਭੈਣ ਭਰਾ ਲਿਆਣ ਕੇ ਦੱਸ ਸਕਦਾ, ਕੋਈ ਮੁਸ਼ਕਲ ਨਹੀਂ। ਕੰਮ ਵਧੀਆ ਚੱਲ ਰਿਹਾ ਤੇ ਚੱਲਦੇ ਰਹਿਣਗੇ।
ਕਾਂਗਰਸ ਪਾਰਟੀ ਵੱਲੋਂ ਹੜ੍ਹਾਂ ਪੀੜਤਾਂ ਨੂੰ ਰਾਸ਼ਨ ਦਾ ਹੋ ਗਿਆ ਜਾਂ ਕੋਈ ਪਸ਼ੂਆਂ ਦਾ ਚਾਰੇ ਵਾਸਤੇ ਕਿਹੜੀ ਚੀਜ਼ ਮੁਹੱਈਆ ਕਰਾਈ ਜਾ ਰਹੀ ਹੈ?
ਵੇਖੋ, ਥੋੜੇ ਦਿਨ ਪਹਿਲਾਂ ਸਾਡੀ ਪਾਰਟੀ ਵੱਲੋਂ ਜਲਾਲਾਬਾਦ ਦੇ ਵਿੱਚ ਚਾਰਾ ਜਿਹੜਾ ਉਹ ਦਿੱਤਾ ਗਿਆ ਸੀਗਾ। ਸਰਪੰਚ ਸਾਹਿਬ ਦੀ ਕੋਸ਼ਿਸ਼ ਸਦਕਾ ਵਿਧਾਇਕ, ਸਾਡੇ ਮੌਜੂਦਾ ਵਿਧਾਇਕ ਨੇ ਸਹਿਯੋਗ ਕੀਤਾ ਤੇ 80 ਬੋਰੀਆਂ ਫੀਡ ਦੀਆਂ ਜਿਹੜੀਆਂ ਬੜੇ ਉਦਮ ਦੇ ਨਾਲ ਲਿਆਣ ਕੇ ਇੱਥੇ ਵੰਡੀਆਂ ਗਈਆਂ। ਜਿਹੜੀ ਸਾਡੀ ਕਾਂਗਰਸ ਪਾਰਟੀ ਆ, ਰਾਜਾ ਵੜਿੰਗ ਜੀ ਨੇ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਆ, ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਆ। ਜ਼ਿਲ੍ਹੇ ਵਾਈਜ਼ ਕਮੇਟੀਆਂ ਜਿਹੜੀਆਂ ਉਹ ਕੰਮ ਕਰਨਗੀਆਂ, ਕਿੱਥੇ ਕਿੱਥੇ ਨੁਕਸਾਨ ਹੋਇਆ, ਔਰ ਫੰਡ ਵੀ ਜਿਹੜਾ ਉਹ ਇਕੱਠਾ ਕਰ ਰਹੇ ਆ। ਹੁਣ ਪਾਣੀ ਜਦੋਂ ਘਟੂਗਾ ਧਰਾਤਲ ਦੇ ਉੱਤੇ ਕੀ ਨੁਕਸਾਨ ਹੋਇਆ, ਕਿੱਥੇ ਕਿੰਨਾ ਕੀ ਮੁਆਵਜ਼ਾ ਦੇਣਾ, ਸਾਡੀ ਪਾਰਟੀ ਜਿਹੜੀ ਆ ਉਹ ਵੱਧ ਚੜ੍ਹ ਕੇ ਜਿਹੜਾ ਵਾ ਉਹ ਸੇਵਾ ਕਰੂਗੀ ਲੋਕਾਂ ਦੀ।
ਲੋਕਾਂ ਦੇ ਸੁਣਨ 'ਚ ਇਹ ਆ ਰਿਹਾ ਵਾ ਵੀ ਜਿਹੜੀਆਂ ਪਾਰਟੀਆਂ ਵਾ ਉਹ ਸਭ ਤੋਂ ਪਹਿਲਾਂ ਇੱਕ ਜਿਹੜਾ ਲੋੜਵੰਦ ਹੁੰਦਾ ਵਾ ਉਹਦੇ ਤੱਕ ਚੀਜ਼ ਬਾਅਦ 'ਚ ਪਹੁੰਚਦੀ ਆ, ਕਈਆਂ ਤੱਕ ਪਹੁੰਚਦੀ ਵੀ ਨਹੀਂ ਆ।
ਹਾਂਜੀ।
ਤੇ ਇਹ ਸਰਪੰਚ ਸਾਹਿਬ, ਇਹ ਇੱਕ ਬੜਾ ਇਸ਼ੂ ਬਣਿਆ ਪਿਆ ਵੀ ਸਭ ਤੋਂ ਪਹਿਲਾਂ ਆਪਣੇ ਪਾਰਟੀ ਦੇ ਵਰਕਰ ਨੂੰ ਹੀ ਦੇਖਿਆ ਜਾ ਰਿਹਾ, ਭਾਵੇਂ ਉਹ ਲੋੜਵੰਦ ਹੈਗਾ ਜਾਂ ਉਹ ਨਹੀਂ ਹੈਗਾ, ਉਹਨੂੰ ਇਹ ਚੀਜ਼ ਮੁਹੱਈਆ ਪਹਿਲਾਂ ਕਰਵਾਈ ਜਾ ਰਹੀ ਆ ਤੇ ਜਿਹੜਾ ਲੋੜਵੰਦ ਆ ਉਹ ਇੱਕ ਸਾਈਡ ਤੇ ਰਹਿ ਜਾਂਦਾ।
ਭਾਜੀ, ਜਿਹੜੇ ਆਫਤ ਦੇ ਦਿਨ ਆ ਨਾ, ਜਿਹੜਾ ਇਹ ਵੀ ਆਪਣੇ ਵਰਕਰ ਨੂੰ ਪਹਿਲ ਦਿੰਦਾ ਨਾ, ਉਹਨੂੰ ਮੈਂ ਸੇਵਾਦਾਰ ਨਹੀਂ ਮੰਨਦਾ।
ਹਾਂਜੀ। ਹਾਂਜੀ।
ਉਦਾਹਰਨ ਇੱਕ, ਆਪਣੇ ਅੱਡੇ ਤੇ ਸ਼ਾਪ ਆ।
ਹਾਂਜੀ।
ਆਪਣੇ ਪਿੰਡ ਤੋਂ ਆਪਾਂ ਕਿਸੇ ਨੂੰ ਨਹੀਂ ਪੁੱਛਿਆ, ਜਿਹੜਾ ਕੋਈ ਆਇਆ ਵੀ ਤਰਪਾਲ ਚਾਹੀਦੀ, ਆਪਾਂ ਆਪਣੀ ਜੇਬ ਦੇ ਵਿੱਚੋਂ ਹਰ ਇੱਕ ਨੂੰ ਤਰਪਾਲ ਦਿੱਤੀ, ਪਾਰਟੀ ਬਾਜੀ ਤੋਂ ਰਹਿਤ। ਪਾਰਟੀ ਬਾਜੀ ਕਰਨ ਵਾਸਤੇ ਬੜਾ ਸਮਾਂ ਹੁੰਦਾ। ਆਹ ਜਿਹੜਾ ਸਮਾਂ ਵਾ, ਇਹ ਲੋਕਾਂ ਨਾਲ ਰਲ ਮਿਲ ਕੇ, ਕੋਈ ਕਿੱਦਾਂ ਕਿਹੜੀ ਪਾਰਟੀ ਦਾ ਵਾ।
ਕਿਉਂਕਿ ਇਹ ਤੋਂ ਮਾੜਾ ਸਮਾਂ ਹੋਰ ਕੋਈ ਨਹੀਂ ਸਕਦਾ, ਹਨਾ।
ਨਹੀਂ ਹੋ ਸਕਦਾ ਮੇਰਾ ਖਿਆਲ ਸਾਡੀ ਪਾਰਟੀ ਵੱਲੋਂ ਇਦਾਂ ਦਾ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ।
ਅਖੀਰ ਵਿੱਚ ਮੇਰਾ ਸਵਾਲ ਹੈ, ਹੜ੍ਹਾਂ ਦੇ ਨਾਲ ਜੋ ਪਿੰਡ ਦੇ ਰਸਤੇ ਤਕਰੀਬਨ ਹੀ ਖਰਾਬ ਹੋ ਚੁੱਕੇ ਹਨ, ਕਈ ਥਾਵਾਂ ਤੇ ਰੁੜ ਚੁੱਕੇ ਹਨ।
ਜੀ।
ਮਤਲਬ ਕਿਤੇ ਗੰਦਗੀ ਇੰਨੀ ਫੈਲ ਗਈ ਆ ਵੀ ਕੋਈ ਆਪਾਂ ਕਹਿ ਨਹੀਂ ਸਕਦੇ।
ਜੀ।
ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਪਿੰਡ ਵਾਸੀ ਇੱਕ ਸੀਨੀਅਰ ਜੇ।
ਹਾਂਜੀ।
ਉਹਨੂੰ ਕਿੰਨੇ ਕੁ ਚਿਰ ਤੱਕ ਆਪਾਂ ਠੀਕ ਕਰ ਰਹੇ ਹਾਂ?
ਵੀਰ ਜੀ, ਪੰਚਾਇਤ ਕੋਲ ਹਾਂਜੀ, ਮਨਰੇਗਾ ਸਕੀਮ ਹੈ ਨਾ ਜਿਹੜੀ, ਉਹ 2-2.5 ਮਹੀਨੇ ਤੋਂ ਬੰਦ ਪਈ ਆ ਜੀ।
ਮਨਰੇਗਾ ਸਕੀਮ ਜਿਹੜੀ ਆ।
ਅਸੀਂ ਬਾਰ-ਬਾਰ ਜਿਹੜੀ ਆਪਣੇ ਅਫੀਸਰ ਨੂੰ ਬਲਾਕ ਦੇ ਵਿੱਚ ਬੀਡੀਓ ਸਾਹਿਬ ਨੂੰ ਬੇਨਤੀ ਕਰ ਚੁੱਕੇ ਆ। ਹੁਣ ਤੁਹਾਡਾ ਸਵਾਲ ਬੜਾ ਜਾਇਜ਼ ਆ ਕਿ ਵਾਕਿਆ ਹੀ ਜਿਹੜੇ ਆ ਕਾਫੀ ਬਰਮ ਰਸਤੇ ਜਿਹੜੇ ਆ ਨਾ ਉਹ ਰੁੜ ਚੁੱਕੇ ਆ, ਡੂੰਘੇ ਟੋਏ ਪੈ ਚੁੱਕੇ। ਉਹਨਾਂ ਨੂੰ ਰਿਪੇਅਰ ਕਰਨ ਵਾਸਤੇ ਅਸੀਂ ਫਿਰ ਜਿਹੜੀ ਮਨਰੇਗਾ ਸਕੀਮ ਆ, ਜਿਹੜੀ ਸਾਨੂੰ ਲੇਬਰ ਮੁਹੱਈਆ ਹੁੰਦੀ ਆ, ਉਹ ਬੇਨਤੀ ਕਰ ਰਹੇ ਆ ਸਰਪੰਚ ਸਾਹਿਬ ਦੇ ਰਾਹੀਂ ਵੀ ਉਹ ਸਾਨੂੰ ਲੇਬਰ ਦਾ ਕੰਮ ਚਲਾਉਣ ਵਾਸਤੇ ਦਿੱਤਾ ਜਾਵੇ, ਤਾਂ ਜੋ ਅਸੀਂ ਸਾਰੇ ਰਸਤੇ ਠੀਕ ਕਰ ਸਕੀਏ ਤੇ ਜਿਹੜੇ ਪਿੰਡਾਂ ਦੇ ਵਿੱਚ ਬਾਰਿਸ਼ ਦੇ ਨਾਲ ਗੰਦਗੀ ਥਾਂ ਥਾਂ ਦੇ ਢੇਰ ਲੱਗ ਗਏ ਆ, ਉਹਨੂੰ ਜਿਹੜਾ ਅਸੀਂ ਸਾਫ਼ ਕਰ ਸਕੀਏ। ਕਿਉਂਕਿ 2 ਮਹੀਨੇ ਤੋਂ ਸਾਨੂੰ ਜਿਹੜੇ ਆ ਸਾਡੇ ਸੀਨੀਅਰ ਅਫੀਸਰ ਆ ਜਿਹੜੇ, ਉਹ ਕਹਿ ਰਿਹਾ ਕਿ ਮਨਰੇਗਾ ਸਕੀਮ ਹੈ ਜਿਹੜੀ ਉਹ ਬੰਦ ਆ, ਕਿਉਂਕਿ ਪੇਮੈਂਟਾਂ ਨਹੀਂ ਉਹਦੀਆਂ ਹੋ ਰਹੀਆਂ।
ਤੁਹਾਨੂੰ ਲੱਗਦਾ ਵੀ ਇਹੋ ਜਿਹੇ ਸਮੇਂ ਦੇ ਵਿੱਚ ਤੇ ਕੋਈ ਸਕੀਮ ਬੰਦ ਕਰਨੀ ਨਹੀਂ ਚਾਹੀਦੀ ਸਰਕਾਰ ਨੂੰ?
ਨਹੀਂ ਕਰਨੀ ਚਾਹੀਦੀ ਜੀ। ਹੁਣ ਪੁੱਛ ਲਓ, ਉਹਨਾਂ ਕਹਿਣਾ ਸਕੀਮ ਚੱਲਦੀ ਪਰ ਸਾਡੇ ਮਸਟਰੋਲ ਨਹੀਂ ਕੱਢਣ ਡਏ। ਲੇਬਰ ਨੂੰ ਆਪਾਂ ਉਹਨਾਂ ਦੀ ਹਾਜ਼ਰੀ ਵਾਲਾ ਮਸਟਰੋਲ ਕੱਢਾਂਗੇ ਤਾਂ ਹੀ ਲੇਬਰ ਕੰਮ ਤੇ ਲੱਗੂਗੀ, ਕੱਢ ਨਹੀਂ ਰਹੇ।
ਹੜ੍ਹਾਂ ਨੇ ਤੇ ਕੰਮ ਸਾਰੇ ਲੇਬਰ ਦੇ ਬੰਦ ਕੀਤੇ ਹੋਏ ਆ, ਦੁਕਾਨਦਾਰਾਂ ਦੇ ਕੰਮ ਖਤਮ ਹੋਏ ਪਏ ਆ।
ਜੀ।
ਜਿਹੜਾ ਕੋਈ ਦਿਹਾੜੀਦਾਰ ਬੰਦਾ ਵਾ, ਉਹ ਵਿਚਾਰਾ ਕਿੱਥੇ ਕੰਮ ਕਰੂਗਾ ਜਦੋਂ ਜ਼ਮੀਨ ਦੇ ਵਿੱਚ ਤੇ ਪਾਣੀ ਫਿਰ ਰਿਹਾ? ਤੇ ਜੇ ਮਨਰੇਗਾ ਸਕੀਮ ਵੀ ਇੱਦਾਂ 2 ਮਹੀਨੇ ਤੋਂ ਬੰਦ ਆ ਰਹੀ ਹੈ ਤੇ ਇਹ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ?
ਬਿਲਕੁਲ ਜੀ, ਇਹ ਸਰਕਾਰ ਦੀ ਇੱਕ ਨਾਕਾਮੀ ਆ। ਤੇ ਇਹ ਮੈਂ ਉੱਚ ਅਧਿਕਾਰੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਮਨਰੇਗਾ ਸਕੀਮ ਜਿਹੜੀ ਆ ਉਹ ਤੁਰੰਤ ਜਿਹੜੀ ਆ ਉਹ ਸ਼ੁਰੂ ਕਰਨੀ ਚਾਹੀਦੀ ਆ, ਕਿਉਂਕਿ ਕਹਿ ਦਿੰਦੇ ਆ ਜਿਹੜੇ ਸਾਡੇ ਅਫੀਸਰ ਆ ਕਿ ਜਿਹੜੀ ਕੱਚੀ ਲੇਬਰ ਆ, ਜਿਸ ਤਰ੍ਹਾਂ ਬਰਮਾਂ ਤੇ ਮਿੱਟੀ ਪਾਉਣੀ, ਬਰਮਾਂ ਨੂੰ ਸਾਫ਼ ਕਰਨਾ, ਉਹ ਬੰਦ ਆ। ਇਹ ਕਿਰਪਾ ਕਰਕੇ ਅਫੀਸਰ ਸਾਹਿਬਾਨਾਂ ਨੂੰ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਵੀ ਉਹਨੂੰ ਚਾਲੂ ਕਰਨ, ਲੋਕਾਂ ਨੂੰ ਰੁਜ਼ਗਾਰ ਮਿਲੇ, ਪਿੰਡ ਦਾ ਜਿਹੜਾ ਵਾ ਉਹ ਸਫਾਈ ਹੋਵੇ, ਗੰਦਗੀ ਨਾ ਫੈਲੇ, ਬਿਮਾਰੀਆਂ ਨਾ ਫੈਲਣ।
ਸਰਕਾਰ ਨੂੰ ਇਹੀ ਬੇਨਤੀ ਹੈ ਕਿ ਜੋ ਵੀ ਇਹ ਸਕੀਮਾਂ ਜੋ ਮਨਰੇਗਾ ਦੀਆਂ 2 ਮਹੀਨੇ ਤੋਂ ਬੰਦ ਹੋ ਰਹੀਆਂ ਵਾ, ਇਹੋ ਜਿਹੀ ਆਫਤ ਦੀ ਘੜੀ ਦੇ ਵਿੱਚ ਕੋਈ ਵੀ ਇਹ ਸਕੀਮ ਜਿਹੜੀ ਆ ਬੰਦ ਨਹੀਂ ਹੋਣੀ ਚਾਹੀਦੀ, ਕਿਉਂਕਿ ਇੱਕ ਆਫਤ ਆ, ਇਸ ਤੋਂ ਮਾੜਾ ਕੋਈ ਸਮਾਂ ਮੇਰੇ ਹਿਸਾਬ ਨਾਲ ਹੋ ਨਹੀਂ ਸਕਦਾ। ਸਰਪੰਚ ਸਾਹਿਬ ਨੇ ਬਹੁਤ ਵਧੀਆ ਸਵਾਲ ਦਿੱਤੇ, ਤੁਸੀਂ ਸਮਾਂ ਕੱਢਿਆ ਸਰਪੰਚ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ Jujhar Times ਲਈ ਜੁੜੇ ਰਹੋ। ਮੈਂ ਬਿਕਰਮਜੀਤ ਕੰਗ, ਕੈਮਰਾਮੈਨ ਸਤਰਾਜ ਸਿੰਘ। ਧੰਨਵਾਦ।
ਧੰਨਵਾਦ।